ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਹਿਰੀਨ ਵੈਦ ਭੈਣ ਦਾ ਬਹੁਤ ਧੰਨਵਾਦ ਕਰਦਾ। ਇਹਨਾਂ ਦੀਆਂ ਮੈਂ ਵੀਡੀਓ ਇੰਸਟਾਗ੍ਰਾਮ ਤੇ ਵੇਖੀਆਂ ਸਨ ਤੇ ਉਸ ਮੇਰੇ ਜੋ ਸਰੀਰ ਤੇ ਐਲਰਜੀ ਸੀ ਬਹੁਤ ਜ਼ਿਆਦਾ, ਇਹਨਾਂ ਦੀਆਂ ਵੀਡੀਓ ਵੇਖ ਕੇ ਜਦੋਂ ਮੈਂ ਇਹਨਾਂ ਤੋਂ ਦਵਾਈ ਮੰਗਾਈ ਐਲਰਜੀ ਦੀ, ਭੈਣ ਹੋਣਾਂ ਮੈਨੂੰ 15 ਦਿਨਾਂ ਦੀ ਦਵਾਈ ਭੇਜੀ ਸੀ। 15 ਦਿਨਾਂ ਦੇ ਵਿੱਚ ਮੈਨੂੰ 50% ਆਰਾਮ ਮਿਲਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਚਮੜੀ ਰੋਗ ਤੋਂ ਪਰੇਸ਼ਾਨ ਹੋ ਤਾਂ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਤਾਂ ਕਿ ਤੁਸੀਂ ਵੀ ਇਸ ਵੀਰ ਜੀ ਵਾਂਗੂ ਹਮੇਸ਼ਾ ਲਈ ਤੰਦਰੁਸਤ ਹੋ ਜਾਓ। ਮੇਰੀ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਲਾਈਕ ਕਰਿਓ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਹਿਰੀਨ ਵੈਦ ਭੈਣ ਦਾ ਬਹੁਤ ਧੰਨਵਾਦ ਕਰਦਾ। ਇਹਨਾਂ ਦੀਆਂ ਮੈਂ ਵੀਡੀਓ ਇੰਸਟਾਗ੍ਰਾਮ ਤੇ ਵੇਖੀਆਂ ਸਨ ਤੇ ਉਸ ਮੇਰੇ ਜੋ ਸਰੀਰ ਤੇ ਐਲਰਜੀ ਸੀ ਬਹੁਤ ਜ਼ਿਆਦਾ, ਇਹਨਾਂ ਦੀਆਂ ਵੀਡੀਓ ਵੇਖ ਕੇ ਜਦੋਂ ਮੈਂ ਇਹਨਾਂ ਤੋਂ ਦਵਾਈ ਮੰਗਾਈ ਐਲਰਜੀ ਦੀ, ਭੈਣ ਹੋਣਾਂ ਮੈਨੂੰ 15 ਦਿਨਾਂ ਦੀ ਦਵਾਈ ਭੇਜੀ ਸੀ। 15 ਦਿਨਾਂ ਦੇ ਵਿੱਚ ਮੈਨੂੰ 50% ਆਰਾਮ ਮਿਲਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਚਮੜੀ ਰੋਗ ਤੋਂ ਪਰੇਸ਼ਾਨ ਹੋ ਤਾਂ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਤਾਂ ਕਿ ਤੁਸੀਂ ਵੀ ਇਸ ਵੀਰ ਜੀ ਵਾਂਗੂ ਹਮੇਸ਼ਾ ਲਈ ਤੰਦਰੁਸਤ ਹੋ ਜਾਓ। ਮੇਰੀ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਲਾਈਕ ਕਰਿਓ। ਧੰਨਵਾਦ ਜੀ।